ਨਹੀਂ ਜੀ, ਕਿਹੜਾ ਅਕਾਲੀ ਦਲ ਦਾ ਗੜ੍ਹ ਹੈ? ਹੁਣ ਤੁਸੀਂ ਦੇਖੋ, ਇਸ ਵਾਰੀ ਇਹਨਾਂ ਨੂੰ ਵੋਟਾਂ ਕੁਛ ਪਈਆਂ ਹੈ, ਕੋਈ ਸ਼ੱਕ ਨਹੀਂ, ਪਰ ਅਗਲੀ ਵਾਰ ਤਾਂ ਵੈਸੇ ਹੀ ਖਤਮ ਹੈ। ਅਕਾਲੀ ਦਲ ਦਾ ਕਿਹੜਾ ਗੜ੍ਹ ਹੈ? ਗੜ੍ਹ ਵੀ ਅਸੀਂ ਬਣਾਇਆ ਸੀ, ਪਹਿਲਾਂ ਕੋਈ ਅਕਾਲੀ ਦਲ ਨਾਂ ਹੀ ਨਹੀਂ ਸੀ ਹੁੰਦਾ।
ਜੀ
ਇਸ ਕਰਕੇ ਹੁਣ ਕਾਂਗਰਸ ਦਾ ਬੂਟਾ ਲੱਗਿਆ, ਇਹਨੂੰ ਕਦੇ ਕੋਈ ਪੁੱਟ ਪੁੱਟ ਹੀ ਨਹੀਂ ਸਕੇਗਾ। ਅਤੇ ਲੋਕ ਪਬਲਿਕ ਜਿਹੜੀ ਮਿਲਣ ਵਾਸਤੇ ਅੱਜ ਆ ਰਹੀ ਹੈ ਅਤੇ ਉਸ ਤੋਂ ਬਾਅਦ ਦਿੱਲੀ ਜਾਵਾਂਗੇ। ਇਹ ਦੇਖੋ, ਜਿਹੜੇ ਵੋਟਰ ਸਪੋਰਟਰ ਹੁੰਦੇ ਆ, ਉਹਨਾਂ ਨੇ ਵੋਟਾਂ ਤੋਂ ਬਾਅਦ ਤੇ ਆਉਣਾ ਹੀ ਹੁੰਦਾ। ਬਟ ਮੈਂ ਧੰਨਵਾਦੀ ਹਾਂ ਸਾਡੀ ਸੀਨੀਅਰ ਲੀਡਰਸ਼ਿਪ ਦਾ, ਰਾਹੁਲ ਗਾਂਧੀ ਜੀ ਦਾ, ਸਾਡੇ ਸੋਨੀਆ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਖੜਗੇ ਸਾਹਿਬ, ਅਜੇ ਮਾਕਨ ਜੀ ਅਤੇ ਦਵਿੰਦਰ ਯਾਦਵ ਸਾਹਿਬ, ਪੰਜਾਬ ਦੇ ਸਾਡੀ ਲੀਡਰ ਜਿਹੜੇ ਰਾਜਾ ਵੜਿੰਗ ਜੀ ਪ੍ਰਧਾਨ ਨੇ ਅਤੇ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਤੋਂ ਚੋਣ 'ਚ ਉਤਾਰਿਆ। ਸੋ ਜਨਤਾ ਨੇ ਸਾਥ ਦਿੱਤਾ, ਭਾਵੇਂ ਦਿਨ ਬਹੁਤ ਘੱਟ ਸੀ, ਪਰ ਉਸ ਦੇ ਬਾਵਜੂਦ ਵੀ ਜਿਹੜੀ ਇਹ ਇਲੈਕਸ਼ਨ ਹੈ ਉਹ ਕਾਂਗਰਸ ਨੇ ਜਿੱਤੀ ਹੈ। ਉਨਤਾਲੀ ਸਾਲ ਬਾਅਦ, ਪਚਾਸੀ ਤੋਂ ਬਾਅਦ ਇਹ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਹੈ ਇਹ ਕਾਂਗਰਸ ਨੇ ਇੱਥੋਂ ਜਿੱਤ ਹਾਸਲ ਕੀਤੀ ਹੈ। ਸੋ ਇਸ ਕਰਕੇ ਸਾਡੇ ਵਾਸਤੇ ਬੜਾ ਵਧੀਆ, ਅੱਜ ਇੱਕ ਬੜੀ ਵੱਡੀ ਇਤਿਹਾਸਕ ਜਿਹੜਾ ਇਹ ਲੋਕਾਂ ਨੇ ਫੈਸਲਾ ਦਿੱਤਾ ਅਤੇ ਕਾਂਗਰਸ ਪਾਰਟੀ ਦੇਸ਼ ਨੂੰ ਬਚਾ ਸਕਦੀ ਹੈ, ਇਸ ਕਰਕੇ ਲੋਕਾਂ ਨੇ ਪੂਰਾ ਸਾਥ ਦਿੱਤਾ। ਨਹੀਂ ਜੀ, ਕਿਹੜਾ ਅਕਾਲੀ ਦਲ ਦਾ ਗੜ੍ਹ ਹੈ? ਹੁਣ ਤੁਸੀਂ ਦੇਖੋ, ਇਸ ਵਾਰੀ ਇਹਨਾਂ ਨੂੰ ਵੋਟਾਂ ਕੁਛ ਪਈਆਂ, ਕੋਈ ਸ਼ੱਕ ਨਹੀਂ, ਪਰ ਅਗਲੀ ਵਾਰ ਤਾਂ ਵੈਸੇ ਹੀ ਖਤਮ ਹੈ। ਅਕਾਲੀ ਦਲ ਦਾ ਕਿਹੜਾ ਗੜ੍ਹ ਹੈ? ਗੜ੍ਹ ਵੀ ਅਸੀਂ ਬਣਾਇਆ ਸੀ, ਪਹਿਲਾਂ ਕੋਈ ਅਕਾਲੀ ਦਲ ਨਾਂ ਹੀ ਨਹੀਂ ਸੀ ਹੁੰਦਾ।
ਜੀ।
ਇਸ ਕਰਕੇ ਹੁਣ ਕਾਂਗਰਸ ਦਾ ਬੂਟਾ ਲੱਗਿਆ, ਇਹਨੂੰ ਕਦੇ ਕੋਈ ਪੁੱਟ ਪੁੱਟ ਹੀ ਨਹੀਂ ਸਕੇਗਾ।
ਬੀਜੇਪੀ ਸਰਕਾਰ, ਮੋਦੀ ਸਰਕਾਰ ਦਾਅਵਾ ਕਰ ਰਹੀ ਸੀ ਇਸ ਵਾਰ ਚਾਰ ਸੌ ਪਾਰ ਦਾ, ਤੇ ਬੜੀ ਵੱਡੀ ਟੱਕਰ ਰਹੀ ਹੈ ਇਸ ਵਾਰ ਕਾਂਗਰਸ ਵੱਲੋਂ ਵੀ।
ਦਾਅਵਾ ਕਰਨ ਨੂੰ ਕੀ, ਇੱਧਰ ਸਾਡੇ ਭਗਵੰਤ ਮਾਨ ਵੀ ਕਹਿ ਰਿਹਾ ਸੀ ਤੇਰਾਂ ਜ਼ੀਰੋ, ਅਤੇ ਫਿਰ ਕਿੱਥੇ ਦਾਅਵੇ?
ਜੀ ਜੀ ਜੀ।
ਇਹ ਖੋਖਲੇ ਦਾਅਵੇ ਹੁੰਦੇ ਜਿਹੜੇ ਜ਼ੁਬਾਨੀ ਅਖਬਾਰੀ ਦਾਅਵੇ ਹੁੰਦੇ ਆ ਵੀ ਮੇਰੇ ਕੋਲ ਆਹ ਹੋ ਜਾਊਗਾ, ਪਰ ਜਨਤਾ ਜੋ ਫੈਸਲਾ ਕਰਦੀ ਉਹ ਹੀ ਸਹੀ ਮੰਨਿਆ ਜਾਂਦਾ।
ਜਿਵੇਂ ਮੋਦੀ ਨੇ ਕਹਿ ਰਿਹਾ ਸੀ ਵੀ ਨਿਰੋਲ ਸਰਕਾਰ ਬਣੂਗੀ, ਇਸ ਵਾਰੀ ਕਿਤੇ ਨਾ ਕਿਤੇ ਝਟਕਾ ਤਾਂ ਲੱਗਿਆ ਉਹਨਾਂ ਨੂੰ।
ਕਿਹੜੀ ਨਰੋਲ ਸਰਕਾਰ? ਨਰੋਲ ਇਹ ਵੀ ਪਤਾ ਨਹੀਂ ਕਿਵੇਂ ਵੋਟ, ਇੰਨੀਆਂ ਸੀਟਾਂ 'ਚ ਤਾਂ ਦੋ ਸੌ ਤੋਂ ਵੱਧ ਸਮਝਦੇ ਨਹੀਂ ਸੀ, ਪਰ ਚਲੋ ਜਨਤਾ ਦਾ ਫੈਸਲਾ ਹੈ।
ਜੀ ਜੀ।
ਇਸ ਕਰਕੇ ਮੋਦੀ ਜਿਹੜਾ ਉਹਨੇ ਇਸ ਤੋਂ ਬਾਅਦ ਨਹੀਂ ਕਦੇ ਵੀ ਆਏਗਾ।
ਸੈਂ- ਸੈਂਟਰ ਵਿੱਚ ਵੀ ਜਿਸ ਤਰ੍ਹਾਂ ਦੇਖਿਆ ਜਾਏ ਵੀ ਕਾਂਗਰਸ ਵੱਲੋਂ ਵੀ ਕੋਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਰਕਾਰ ਬਣਾਉਣ ਦੀਆਂ?
ਨਹੀਂ ਦੇਖੋ, ਅਸੀਂ ਅਸੀਂ ਵੀ ਸਾਡੀ ਵੀ ਲੀਡਰਸ਼ਿਪ ਜਿਹੜੀ ਹੈ ਉਹ ਸੋਚ ਸਮਝ ਕੇ ਸਟੈਪ ਲਏਗੀ। ਪਹਿਲਾਂ ਇਹਨਾਂ ਨੂੰ ਦੇਖ ਲੈਂਦੇ ਵੀ ਇਹ ਕੀ ਕਰਦੇ ਆ। ਉਦੋਂ ਜਿਹੜਾ ਇਹਦੇ ਕੋਲ ਆਪਦੇ ਕੋਲ ਸੀਗਾ, ਜਿਹੜੀ ਵੀਟੋ ਪਾਵਰ ਵਰਤਦਾ ਸੀ, ਜੋ ਕਹਿੰਦਾ ਸੀ ਉਹ ਕਿਸੇ ਮਿਨਿਸਟਰ ਨੂੰ ਨਹੀਂ ਸੀ ਪੁੱਛਦਾ, ਅੱਜ ਉਹ ਖਤਮ ਹੋ ਗਈ। ਹੁਣ ਸਾਡਾ ਜਿਹੜਾ ਦੇਸ਼ ਹੈ, ਡੈਮੋਕ੍ਰੇਸੀ ਬਚ ਜਾਏਗੀ, ਸਾਡਾ ਸੰਵਿਧਾਨ ਬਚ ਜਾਏਗਾ। ਅਸੀਂ ਸਾਡੀ ਪਾਰਟੀ ਤਾਂ ਇਹੀ ਚਾਹੁੰਦੀ ਸੀ ਵੀ ਆਪਾਂ ਦੇਸ਼ ਬਚਾਈਏ, ਇਸ ਕਰਕੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ।